ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਾਨਵਰਾਂ ਨੂੰ ਛੱਡਣ ਲੱਗੇ ਆਂਗੇ ਤੇ ਉੱਪਰਲਿਆਂ ਨੂੰ ਲਾਹੁਣ ਲੱਗੇ ਆਂ। ਆਹ ਆ ਗਈ ਜੀ ਗੋਲੇ ਬੱਚੇ ਦੀ ਮਾਂ ਲੱਠੀ ਵਿਚਾਲੇ, ਗੋਲਾ ਬੱਚਾ ਦਾ ਜੋੜਾ ਮੂਹਰੇ। ਆਹ ਆ ਗਿਆ ਲੱਠੀ ਦਾ ਜੋੜਾ, ਆਹ ਆ ਗਿਆ ਕਮਾਂਡਲਾ ਟੀਰਾ ਜਿਹਾ, ਜਿਹਨੇ ਮੌਜੇ ਵਾਲੀ ਕਬੂਤਰੀ ਦੇ ਆਂਡੇ ਰਖਵਾਏ ਨੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਆ ਗਏ ਜਾਨਵਰ ਵੀ ਆਪਣੇ। ਲਓ ਜੀ, ਉਹ ਨਿਕਲਿਆ ਗੋਲਾ ਬੱਚਾ, ਆ ਗਿਆ ਦੂਜਾ। ਲਓ ਵੀ ਮਿੱਤਰੋ, ਜਾਨਵਰ ਉਤਰਨ ਲੱਗੇ ਨੇ। ਬਹੁਤ ਟਾਈਮ ਦੇ ਉਡੇ ਹੋਏ ਨੇ। ਆ ਕੇ 2 ਵਜੇ ਦੇ ਉੱਡ ਰਹੇ ਨੇ। ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ ਉਡਾਉਣ ਨੂੰ, ਬੁਖਾਰ ਜਿਹਾ ਚੜ੍ਹਿਆ ਹੋਇਆ 2 ਦਿਨਾਂ ਤੋਂ। ਬਾਕੀ ਜਾਨਵਰ ਹੋ ਜਾ ਰਹੇ ਡੰਗਰਾਂ ਥੱਲੇ, ਪਤਾ ਨਹੀਂ ਉੱਥੇ ਉਹਨਾਂ ਨੂੰ ਕੀ ਲੱਭਦਾ ਖਾਣ ਨੂੰ, ਕੀ ਨਹੀਂ। ਮੌਜੇ ਵਾਲੀ ਕਬੂਤਰੀ ਨੇ ਆਂਡੇ ਰੱਖ ਲਏ ਮਿੱਤਰੋ। ਆਂਡੇ ਤੁਹਾਨੂੰ ਦਿਖਾਉਂਦੇ ਆ ਇੱਕ ਵਾਰੀ, ਆਪਾਂ ਜਾਨਵਰ ਲਾਹ ਲਈਏ ਤਾਹਾਂ ਤੋਂ। ਚਲੋ ਉੱਧਰ। ਆ ਗਏ ਜੀ। ਡੇਕਾਂ ਦੇ ਵਿੱਚ ਦੀ ਆ ਚੱਲੇ। ਓ, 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 ਓ। ਵਿੱਚ ਦੀ ਚਿੜੀ ਜਿਹੀ ਆ ਗਈ ਤੇ ਉਹਨਾਂ ਡਰਾ ਤੇ, ਤੇ ਉੜ ਕੇ ਡਰ ਕੇ ਪਰਾਂ ਨੂੰ ਨਿਕਲ ਗਏ। ਦੇਖੋ ਜੀ, ਜਾਨਵਰ ਸਾਰੇ ਆਪਣੇ ਆਂਡਿਆਂ ਵਾਲੇ ਆਂਡਿਆਂ ਨੂੰ ਤਿਆਰ ਨੇ।
ਇਹ ਹੁਣ ਕਰਨਗੇ ਜੀ ਲੈਂਡਿੰਗ। ਮੂਹਰੇ ਮੌਜਾ। ਮੌਜਾ ਮੂਹਰੇ ਆ ਜੀ। ਆ ਥੱਲੇ ਆ ਗਿਆ ਕਾਲੀ ਗਾਨੀ ਵਾਲਾ, ਵਿਚਾਲੇ ਕਾਲੀਆਂ ਕੱਸਾਂ ਵਾਲਾ। ਕਾਲੀਆਂ ਕੱਸਾਂ ਵਾਲਾ ਤਾਂ ਬਹਿ ਗਿਆ ਜੀ। ਕਾਲੀ ਗਾਨੀ ਤੇ ਮੌਜਾ ਫਿਰਦੇ ਨੇ ਦੋਏ। ਲੰਬਾ ਗੇੜਾ ਪਾ ਕੇ ਆਉਂਦੇ ਨੇ ਥੋੜ੍ਹਾ ਜਿਹਾ। 6 ਵੱਜ ਚੱਲੇ, 4 ਘੰਟੇ ਹੋ ਗਏ ਮਿੱਤਰੋ। ਆ ਗਿਆ ਜੀ ਕਾਲੀ ਗਾਨੀ ਵਾਲਾ ਏ। ਚਲੋ ਜੀ ਛਤਰੀ ਤੇ। ਮੌਜੇ ਦੀ ਤਿਆਰੀ ਆ ਉਤਰਨ ਦੀ। ਲਓ ਜੀ, ਮੌਜਾ ਵੀ ਬਹਿ ਗਿਆ। ਆ ਬੈਠੇ ਨੇ ਤਿੰਨੇ ਹੀ। ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਆਪਣੀ ਨੂੰ। ਬਾਕੀ ਤੁਹਾਨੂੰ ਜਾਨਵਰ ਆ ਸਾਰੇ ਦਿਖਾਉਂਦੇ ਆ। ਗੋਲਾ ਬੱਚਾ ਅੱਜ ਥੋੜ੍ਹਾ ਜਿਹਾ ਢਿੱਲਾ ਚੱਲ ਰਿਹਾ, ਇਹਦੇ ਵਾਸਤੇ ਕੋਈ ਦਵਾਈ ਦੱਸੋ। ਆਹ ਦੇਖੋ, ਬਿਮਾਰ ਹੋਇਆ ਬੈਠਾ ਹੈ। ਕੀ ਹੋ ਗਿਆ ਪੁੱਤ? ਉਹ ਸੋਹਣਿਆ। ਆਹ ਦੇਖੋ, ਅੱਜ ਇਹ ਥੋੜ੍ਹਾ ਜਿਹਾ ਢਿੱਲਾ ਯਾਰ, ਸਮਝ ਤੋਂ ਬਾਹਰ ਆ ਵੀ ਹੋਇਆ ਹੋਇਆ ਕੀ ਹੈ ਇਹਨੂੰ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਤੁਹਾਡੇ ਸਹਿਯੋਗ ਨਾਲ ਹੀ ਸਾਡਾ ਸਹਿਯੋਗ ਆ। ਆਹ ਆ ਗਿਆ ਜੀ ਕਾਲੀ ਗਾਨੀ ਵਾਲਾ, ਆਹ ਚੱਲ ਪਿਆ ਕਾਲੀਆਂ ਕੱਸਾਂ ਵਾਲਾ। ਮੌਜਾ ਬਾਅਦ ਚ ਉਤਰੂਗਾ, ਹੋ ਸਕਦਾ ਮੌਜਾ ਪਹਿਲਾਂ ਉਤਰਿਆ ਹੋਵੇ। ਲਓ ਜੀ, ਕਾਲੀਆਂ ਕੱਸਾਂ ਵਾਲਾ ਵੀ ਉਹ ਆ ਗਿਆ।
ਆਹ ਦੇਖੋ ਜੀ, ਅੱਜ ਇਹਨੂੰ ਪਤਾ ਨਹੀਂ ਕੀ ਹੋਇਆ ਹੋਇਆ ਪਤੰਦਰ ਨੂੰ। ਆ ਆ ਆ ਆ ਖਾਂਦਾ ਪੀਂਦਾ ਹੈਗਾ ਵਧੀਆ, ਜਾਣੀ ਬਸ ਤੁਰਨ ਦੇ ਵਿੱਚ ਹੀ ਦਿੱਕਤ ਆਉਂਦੀ ਆ ਥੋੜ੍ਹੀ ਜਿਹੀ। ਆਹ ਇੱਕ ਥਾਂ ਮੈਂ ਖੜ੍ਹ ਜਿਹਾ ਜਾਂਦਾ, ਇਸੇ ਕਾਰਨ ਹੀ ਇਹ ਉੱਡਿਆ ਨਹੀਂ ਹੈਗਾ। ਤੜਕੇ ਉਡਾਇਆ ਤੀ, ਤੜਕੇ ਵੀ ਧੱਕੇ ਜਿਹੇ ਨਾਲ ਹੀ ਉੜਿਆ ਤੀ, ਹੁਣ ਫਿਰ ਮੈਂ ਉਡਾਇਆ ਨਹੀਂ। ਕੱਲ੍ਹ ਵੀ ਇਹਨੇ ਕੱਲ੍ਹ ਦਾ ਬਿਮਾਰ ਹੋਇਆ ਹੋਇਆ ਹੈ। ਕਾਲੀ ਗਾਨੀ ਵਾਲਾ ਪਾਣੀ ਪੀਣ ਲੱਗ ਗਿਆ ਜੀ। ਮੌਜਾ ਉੱਡ ਜਾਂਦਾ, ਬਹਿ ਜਾਂਦਾ, ਉੱਡ ਜਾਂਦਾ, ਬਹਿ ਜਾਂਦਾ। ਮੌਜੇ ਥੋੜ੍ਹੀ ਜਿਹੀ ਲੈਂਡਿੰਗ ਔਖੀ ਹੁੰਦੀ ਆ। ਆ ਆ ਆ ਆ ਆ ਆ ਆ ਆ ਆ ਆ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਹੁਣ ਮੈਨੂੰ ਗੋਲੇ ਬੱਚੇ ਦਾ ਇਲਾਜ ਕਰਾਂ, ਦੇਖਾਂ ਇਹਨੂੰ ਵੀ ਕੀ ਚੱਕਰ ਆ, ਕਿਉਂ ਬੁਖਾਰ ਬਖੂਰ ਨਾ ਹੋ ਗਿਆ ਹੋਵੇ ਕਿਤੇ, ਮੇਰੇ ਵਾਲਾ ਕੰਮ ਹੋ ਗਿਆ ਹੋਵੇ, ਮੈਨੂੰ ਬੁਖਾਰ ਚੜ੍ਹ ਗਿਆ ਤੀ। ਆਹ ਦੱਸੋ ਇਹਦਾ ਕੀ ਇਲਾਜ ਕਰ ਸਕਦੇ ਆ, ਸਲਾਹ ਮਸ਼ਵਰਾ ਜ਼ਰੂਰ ਦਿਆ ਕਰੋ। ਆ ਆ ਆ ਮੌਜਾ ਇੱਧਰ ਆ ਗਿਆ ਜੀ, ਆ ਗਿਆ, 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 ਆ ਗਿਆ ਜੀ। ਨੀਲਾ ਬੱਚਾ ਗੋਲਾ ਸਾਲਾ ਹੱਥ ਨਹੀਂ ਆਇਆ ਹੈਗਾ। ਉਹ ਐਂ ਵੀ ਜਾਣੀ ਹੈ ਬਿਮਾਰ ਜਿਹੀ ਆ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰੋ ਭਰਾਵੋ। ਦੇਖੋ ਜਾਨਵਰ ਆਪਣੇ, ਮੌਜਾ ਪਾਣੀ ਪੀ ਰਿਹਾ, ਇੱਧਰੋਂ ਕਾਲੀਆਂ ਕੱਸਾਂ ਵਾਲਾ ਪੀ ਰਿਹਾ ਤੀ। ਹੁਣ ਤਾਂ ਅਸਲੇ ਤੇ ਮੌਜਾ ਬੈਠਾ, ਕਾਲੀਆਂ ਕੱਸਾਂ ਵਾਲਾ ਇੱਟ ਕੋਲੇ ਫਿਰਦਾ, ਕਾਲੀ ਪੂੰਛ। ਆ ਚੱਲੀ ਗੋਲੇ ਦੀ ਮਾਂ, ਹੋ ਜਾਂਦੀ ਆ, ਉਹ ਗਈ ਡੰਗਰਾਂ 'ਚ। ਹੁਣ ਗੋਲਾ ਬੱਚਾ ਵੀ ਆ ਗਿਆ ਉਹਦੇ ਮਗਰ ਮਗਰ, ਉਹ ਚੱਲਿਆ ਜੀ ਮੌਜਾ। ਮੌਜਾ ਤਾਂ ਉੱਧਰ ਹੀ ਰਹਿ ਗਿਆ, ਮੌਜੇ ਵਾਲੀ ਕਬੂਤਰੀ ਆ ਜਾਂਦੀ ਆ, ਲਾਲ ਪੂੰਛ ਕਾਲੀ, ਕਾਲੀਆਂ ਕੰਨੀਆਂ। ਬਾਕੀ ਆਹ ਦੋ ਜਾਨਵਰ ਆਹ ਨੇਗੇ ਜਿਹੜੇ ਉਹ ਪੂੰਛ ਚੱਕੀ ਫਿਰਦੀ ਆ, ਉਹ ਕਬੂਤਰੀ ਲਿਆਂਦੀ ਤੀ, ਆਹ ਕਬੂਤਰ ਲਿਆਂਦਾ ਸੀ ਕਮਾਂਡਲਾ ਜਿਹਾ। ਆਪਣੇ ਵਾਲੇ ਜਾਨਵਰ ਉਹ ਫਿਰਦੇ ਨੇ ਜਿਹੜੇ ਘਰ ਦੇ ਨੇ ਜਾਨਵਰ ਆਪਣੇ।
ਲਓ ਜੀ ਬਾਈਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਤੁਹਾਡਾ। ਇੱਕ ਕੱਲ੍ਹ ਨੂੰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਮਿਰਗੀ ਦੇ ਦੌਰੇ ਬਾਰੇ। ਜੇ ਕਿਸੇ ਮੇਰੇ ਵੀਰ ਭਰਾ ਦੇ ਪੈਂਦਾ ਹੋਵੇ ਤਾਂ ਆਪਾਂ ਨੂੰ ਦੱਸਿਓ, ਆਪਾਂ ਦਵਾਈ ਦਵਾ ਸਕਦੇ ਹਾਂਗੇ, ਫ੍ਰੀ ਦਵਾਈ ਆ ਵੀਰ। ਬਾਕੀ ਸਾਰੀ ਵੀਡੀਓ 'ਚ ਕੱਲ੍ਹ ਨੂੰ ਗੱਲਬਾਤ ਕਰਾਂਗੇ, ਉਹ ਸਪੈਸ਼ਲ ਵੀਡੀਓ ਬਣਾਵਾਂਗੇ, ਐਡਰੈਸ ਪੂਰਾ ਦੇਵਾਂਗੇ, ਬਾਬੇ ਦਾ ਨਾਮ ਪਤਾ ਸਾਰਾ ਕੁਝ ਦੱਸਾਂਗੇ, ਕਿਸੇ ਦਾ ਭਲਾ ਹੋ ਸਕੇ ਬਾਈ। ਧੰਨਵਾਦ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਸਾਰਿਆਂ ਦਾ। ਓਕੇ ਜੀ, ਸਤਿ ਸ੍ਰੀ ਅਕਾਲ, ਜੈ ਰਾਮ, ਬਾਏ ਬਾਏ।